ਲੁਧਿਆਣਾ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਟ੍ਰੈਫਿਕ ਤੇ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਜਿਵੇਂ ਹੀ ਵੱਡਾ ਪ੍ਰੋਜੈਕਟ ਪੁਲ ਦਾ ਚੱਲਦਾ ਪਿਆ, ਉਸ ਨੂੰ ਲੈ ਕੇ ਇੱਕ ਪਾਸਾ ਚੁੰਗੀ ਤੋਂ ਲੈ ਕੇ ਵੇਰਕਾ ਤੱਕ ਐਲੀਵੇਟਰ ਪੁਲ ਦਾ ਖੁੱਲ ਗਿਆ, ਜਿਸ ਤੋਂ ਬਾਅਦ ਲੁਧਿਆਣਾ ਦੇ ਵਿਧਾਇਕ ਗੁਰਪ੍ਰੀਤ ਗੋਗੀ ਦੇ ਵੱਲੋਂ ਪੁਲ ਦਾ ਸਰਵੇਖਣ ਕੀਤਾ ਗਿਆ ਤੇ ਦਾਅਵਾ ਕੀਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲ ਦਾ ਦੂਸਰਾ ਹਿੱਸਾ ਵੀ ਜਲਦ ਖੋਲ ਦਿੱਤਾ ਜਾਵੇਗਾ।
ਕਰੀਏ ਜੀ। ਹਾਂਜੀ ਸਰ।
NHAI ਦਾ ਜੋ ਕਿ ਸਾਡਾ ਪਹਿਲੇ ਪੜਾਅ ਦਾ ਪੁਲ ਸੀਗਾ ਫਿਰੋਜ਼ਪੁਰ ਰੋਡ ਚੁੰਗੀ ਤੋਂ, ਉਹ ਤਕਰੀਬਨ ਸਾਡਾ ਖਤਮ ਹੋ ਗਿਆ। 3 ਦਿਨ ਪਹਿਲਾਂ ਡੀਸੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਅਸੀਂ ਮੀਟਿੰਗ ਕੀਤੀ ਸੀ NHAI ਦੇ ਸਾਰੇ ਹੀ ਆਫੀਸਰਸ ਨਾਲ, ਜੋ ਕਿ ਕੁਝ ਪੋਲੀਟੀਕਲੀ ਕਾਰਨਾਂ ਕਰਕੇ ਇਹ ਪੁਲ ਦੀ ਤਿਆਰੀ ਹੋ ਚੁੱਕੀ ਸੀ ਪਰ ਕੁਝ ਅਧੂਰਾ ਸੀ। ਪਰ ਮੈਂ ਧੰਨਵਾਦ ਕਰਦਾ NHAI ਦੇ ਸਾਰੇ ਆਫੀਸਰ ਸਾਹਿਬਾਨ ਦਾ ਔਰ ਖਾਸ ਕਰਕੇ ਡੀਸੀ ਸਾਹਿਬ ਦਾ, ਵਰਿੰਦਰ ਸ਼ਰਮਾ ਜੀ ਦਾ, ਜਿਨ੍ਹਾਂ ਨੇ ਆਪਣੇ ਪੂਰੇ ਮਤਲਬ ਪੂਰੀ ਵਧੀਆ ਗੁੱਡ ਸਪਿਰਿਟ ਦੇ ਨਾਲ ਉਹਨਾਂ ਨੇ ਦਿਨ ਰਾਤ ਲਾ ਕੇ ਇਹ 3 ਦਿਨਾਂ ਦੇ ਵਿੱਚ, ਮਤਲਬ ਸਾਡੀ ਮੀਟਿੰਗ ਤੋਂ ਬਾਅਦ ਤੀਜੇ ਦਿਨ ਉਹਨਾਂ ਨੇ ਪੁਲ ਖੋਲ੍ਹਿਆ, ਜਿਹਦੇ ਨਾਲ ਕਿ ਇਹ ਕਿਉਂਕਿ ਬਾਰਡਰ ਰੋਡ ਹੈਗੀ ਆ, ਫਿਰੋਜ਼ਪੁਰ ਰੋਡ ਆ, ਬਾਰਡਰ ਤੇ ਜਾਂਦੀ ਆ ਸਿੱਧੀ। ਉਹਦੇ ਨਾਲ ਨਾਲ ਸਾਡੀਆਂ ਜਿੰਨੀਆਂ ਕਾਲੋਨੀਜ਼ ਨੇ ਇਹਦੇ ਵਿੱਚ ਆਉਂਦੀਆਂ ਨੇ ਹੈਗੀਆਂ ਨੇ। ਥਰਡ, ਜਿੰਨੇ ਯੂਨੀਵਰਸਿਟੀ ਕਾਲਜਿਸ 'ਚ ਬੱਚੇ ਜਾਣ ਵਾਲੇ ਨੇ ਉਹ ਵੀ ਇੱਧਰ ਹੀ ਨੇ, ਹਸਪੀਟਲ ਵੀ ਸਾਰੇ ਇੱਧਰ ਹੀ ਨੇ, ਕਿਉਂਕਿ ਇਹ ਪੁਲ ਦਾ ਖੁੱਲ੍ਹਣਾ ਬਹੁਤ ਜ਼ਰੂਰੀ ਸੀਗਾ, ਜੋ ਕਿ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪ੍ਰਸ਼ਾਸਨ ਨੇ ਔਰ NHAI ਦੇ ਸਾਰੇ ਆਫੀਸਰ ਸਾਹਿਬਾਨ ਨੇ ਇਹਨਾਂ ਦੇ ਪੁਰਜ਼ੋਰ ਕਰਕੇ ਇਹਨਾਂ ਨੇ ਪੁਲ ਖੋਲ੍ਹਤਾ। ਔਰ ਉਹਦੇ ਨਾਲ ਮੈਂ ਧੰਨਵਾਦ ਕਰਦਾ ਸਾਰੇ ਆਫੀਸਰਸ ਦਾ, ਪ੍ਰਸ਼ਾਸਨ ਦਾ, ਡੀ ਸਾਹਿਬ ਦਾ, ਉਹਦੇ ਨਾਲ ਨਾਲ ਧੰਨਵਾਦ ਕਰਦਾ ਆਪਣੀ ਸੰਗਤ ਦਾ, ਹਲਕਾ ਪੱਛਮੀ ਦੇ ਲੋਕਾਂ ਦਾ, ਜਿਨ੍ਹਾਂ ਦੇ ਸਹਿਯੋਗ ਸਦਕਾ ਅਸੀਂ ਜੋ ਅਧੂਰੇ ਕੰਮ ਹੈਗੇ ਨੇ ਉਹਨਾਂ ਨੂੰ ਅਸੀਂ ਜੰਗੀ ਪੱਧਰ ਤੇ ਕਰ ਰਹੇ ਹੈਗੇ ਆ, ਤਾਂ ਕਿ ਆਉਣ ਵਾਲੇ ਕੁਝ ਸਮੇਂ ਬਾਅਦ ਤੁਹਾਨੂੰ ਨਜ਼ਰ ਆਏਗਾ ਕਿ ਹਰ ਤਰੀਕੇ ਦਾ ਬਹੁਤ ਜ਼ਰੂਰੀ ਜ਼ਰੂਰੀ ਅਸੀਂ ਇਹ ਟ੍ਰੈਫਿਕ ਦੀ ਜਿਹੜੀ ਜੋ ਕੈਂਸਰ ਬਣ ਚੁੱਕਿਆ ਲੁਧਿਆਣੇ ਵਾਸਤੇ, ਹਰ ਜਗ੍ਹਾ ਜਾਮ ਲੱਗੇ ਹੁੰਦੇ ਆ, ਕਿਉਂਕਿ ਇਹ ਇੱਕ VIP road ਹੀ ਕਹਿ ਲਓ, ਕਿਉਂਕਿ ਬਹੁਤ ਇਹ ਵੱਡੀ ਰੋਡ ਆ, ਕਿਉਂਕਿ ਇਹਨਾਂ ਕਈ ਜ਼ਿਲ੍ਹਿਆਂ ਨੂੰ ਵੀ ਇਹ ਸੜਕ ਜਾਂਦੀ ਹੈਗੀ ਆ ਤੇ ਇਹਦਾ ਸਹੀ ਹੋਣਾ ਸਾਰਿਆਂ ਲਈ ਬਹੁਤ ਜ਼ਰੂਰੀ ਸੀਗਾ, ਕਿਉਂਕਿ ਇੱਥੇ ਜਗ੍ਹਾ ਜਗ੍ਹਾ ਐਕਸੀਡੈਂਟ ਹੁੰਦੇ ਸੀਗੇ। ਕਮ ਸੇ ਕਮ ਇੱਕੋ ਕੀਮਤੀ ਜਾਨਾਂ ਬਚਾਈਆਂ ਜਾ ਸਕਣਗੀਆਂ। ਉਹਦੇ ਨਾਲ ਨਾਲ ਲੋਕਾਂ ਦਾ ਸਮੇਂ ਦਾ ਵੀ ਧਿਆਨ ਰੱਖਿਆ ਗਿਆ ਵੀ ਸਮਾਂ ਵੀ ਘੱਟ ਲੱਗੇਗਾ, ਕਿਉਂਕਿ ਜਿੰਨਾ ਟਾਈਮ ਇੱਥੋਂ ਪਹਿਲਾਂ ਅੱਗੇ ਲੱਗਦਾ ਸੀ, ਅੱਧਾ ਘੰਟਾ ਲੱਗ ਜਾਂਦਾ ਸੀ, ਉਹੀ ਸਮਾਂ ਹੁਣ 25 ਮਿੰਟ ਇੱਥੇ ਹੀ ਕੱਟੇ ਜਾਣੇ ਆ। 5 ਮਿੰਟ 'ਚ ਬੰਦਾ ਇਹ ਪੁਲ ਕ੍ਰਾਸ ਕਰਕੇ ਆਪਣੇ ਅਗਲੀ ਡੈਸਟੀਨੇਸ਼ਨ ਤੇ ਪਹੁੰਚ ਜਾਇਆ ਕਰੇਗਾ। ਉਸ ਤੋਂ ਅਗਲੇ ਜਿਹੜਾ ਅਗਲਾ ਸਪੈਨ ਹੈ ਉਹ ਵੀ ਜੰਗੀ ਪੱਧਰ ਤੇ ਸ਼ੁਰੂ ਚੱਲ ਰਿਹਾ। ਤੁਸੀਂ ਦੇਖੋ, ਡੇ ਨਾਈਟ ਕੰਮ ਚੱਲਣਾ ਸ਼ੁਰੂ ਹੋ ਗਿਆ ਤੇ ਇਹ ਸਾਰਾ ਜੋ ਸਿਹਰਾ ਹੈਗਾ ਮੈਂ ਪ੍ਰਸ਼ਾਸਨ ਦੇ ਸਿਰ ਤੇ ਔਰ ਆਪਣੇ ਲੋਕਾਂ ਦੇ ਸਿਰ ਤੇ ਕਰ ਰਿਹਾ ਵੀ ਇਹ ਸਾਰੇ ਉਹਨਾਂ ਦੀ ਰਹਿਨੁਮਾਈ 'ਚ, ਉਹਨਾਂ ਦੇ ਸਾਰੇ ਹਲਕਾ ਨਿਵਾਸੀਆਂ ਦੀ, ਪੱਛਮੀ ਦੇ ਲੋਕਾਂ ਦੀ ਔਰ ਪ੍ਰਸ਼ਾਸਨ ਦੀ ਰਹਿਨੁਮਾਈ ਦੇ ਵਿੱਚ ਜੋ ਜੰਗੀ ਪੱਧਰ ਤੇ ਕੰਮ ਹੋ ਰਿਹਾ, ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ Aam Aadmi Party ਵੱਲੋਂ ਔਰ ਆਪਣੇ ਵੱਲੋਂ।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।